Channel The RN News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਜਿੱਦਾਂ ਕਿ ਅੱਜ 21 ਜੂਨ 2024 ਯੋਗਾ ਅੰਤਰਰਾਸ਼ਟਰੀ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਦੇ ਨਾਲ ਅਸੀਂ ਯੋਗਾ ਕਰਕੇ, ਆਪਣਾ ਯੋਗਾ ਕਲਾਸਿਸ ਲਗਾ ਕੇ ਜਾਂ ਯੋਗਾ ਕਰਕੇ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ, ਕਈਆਂ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸੋ ਆਪਾਂ ਅੱਜ ਬੈਠੇ ਹਾਂ ਜੀ, ਸਾਡੇ ਨਾਲ ਯੋਗਾ ਟ੍ਰੇਨਰ ਨੇ ਜੋ ਕਾਫੀ ਲੰਬੇ ਸਮੇਂ ਤੋਂ ਯੋਗਾ ਸਿਖਾਉਂਦੇ ਆ ਰਹੇ। ਹਰ ਵਰਗ ਦੇ, ਹਰ ਉਮਰ ਦੇ ਬੱਚੇ, ਛੋਟੇ ਤੋਂ ਛੋਟੇ ਅਤੇ ਵੱਡੇ ਤੋਂ ਵੱਡੇ ਵੀ ਉਹਨਾਂ ਨੇ ਇਨਸਾਨਾਂ ਨੂੰ ਯੋਗਾ ਸਿਖਾਇਆ। ਅੱਜ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਯੋਗਾ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਊਸ਼ਾ ਕਿਰਨ ਹੈ।
ਤੇ ਤੁਸੀਂ ਮੈਮ, ਇਹ ਅੱਜ ਕਿੰਨੀ ਉਮਰ ਆ ਤੁਹਾਡੀ ਹੁਣ ਤੇ ਤੁਸੀਂ ਇਹ ਯੋਗਾ ਸਿਖਾਉਣਾ ਕਦੋਂ ਤੋਂ ਸ਼ੁਰੂ ਕੀਤਾ ਸੀ?
ਮੇਰੀ ਉਮਰ 68 ਹੈ ਤੇ ਮੈਂ ਬਚਪਨ ਤੋਂ ਹੀ ਪਹਿਲੇ ਟ੍ਰੇਨਿੰਗ ਲਈ ਆ। ਛੇਹਰਟਾ ਸਾਡੇ ਗੁਰੂ ਮਹਾਰਾਜ ਜੀ ਸੀ, ਉਹਨਾਂ ਦੇ ਮੈਂ ਯੋਗ ਸਾਧਨ ਆਸ਼ਰਮ ਛੇਹਰਟਾ, ਉੱਥੇ ਮੈਂ 2 ਸਾਲ ਰਹਿ ਕੇ ਉਹਨਾਂ ਕੋਲ ਟ੍ਰੇਨਿੰਗ ਲਈ ਹੈ। ਉਸ ਤੋਂ ਬਾਅਦ ਫਿਰ ਮੇਰੀ ਮੈਰਿਜ ਹੋ ਗਈ ਬਟਾਲਾ। ਬਟਾਲਾ ਆ ਕੇ ਮੈਂ ਦੈਨਿਕ ਪ੍ਰਾਰਥਨਾ ਸਭਾ ਸ਼ੁਰੂ ਕੀਤਾ, ਯੋਗਾ ਲੇਡੀਜ਼ ਨੂੰ ਸਿਖਾਉਂਦੀ ਸੀ। ਉਸ ਤੋਂ ਬਾਅਦ ਮੈਂਨੇ ਸਕੂਲਾਂ ਦੇ ਵਿੱਚ ਵੀ ਸ਼ੁਰੂ ਕੀਤਾ, ਕਾਲਜ ਵੀ, RR ਬਾਵਾ ਕਾਲਜ ਵੀ ਕਰਾਇਆ, SL ਬਾਵਾ ਕਾਲਜ, ਕੈਂਪ ਵਗੈਰਾ ਲਗਾਏ ਆ, ਕਾਦੀਆਂ ਵਗੈਰਾ। ਅਸੀਂ ਕਾਫੀ ਬੱਚਿਆਂ ਨੂੰ ਸਿਖਾਇਆ ਅਤੇ ਪ੍ਰੇਰਨਾ ਦਿੱਤੀ ਕਿ ਹੋਰ ਚੀਜ਼ਾਂ ਦੀ ਜਗ੍ਹਾ ਤੁਸੀਂ ਯੋਗਾ ਅਪਣਾਓ ਅਤੇ ਆਪਣੇ ਆਪ ਨੂੰ ਸਵਸਥ ਰੱਖੋ।
ਮੈਮ, ਮੈਂ ਦੇਖ ਰਹੀ ਹਾਂ ਤੁਹਾਡੇ ਇੱਥੇ ਯੋਗ ਸੈਂਟਰ ਦੇ ਵਿੱਚ ਛੋਟੇ ਛੋਟੇ ਬੱਚੇ ਨੇ। ਇਹ ਤੁਸੀਂ ਦੱਸੋ ਮੈਨੂੰ ਕਿ ਕਿੰਨੀ ਏਜ ਤੋਂ ਲੈ ਕੇ ਕਿੰਨੀ ਏਜ ਤੱਕ ਤੁਹਾਡੇ ਕੋਲ ਇਹ ਸਾਰੇ ਸਟੂਡੈਂਟਸ ਨੇ?
ਮੇਰੇ ਕੋਲ ਕਾਲਜ ਦੇ ਵੀ ਆਉਂਦੇ ਨੇ, 3 ਸਾਲ ਤੋਂ, 2.5 ਸਾਲ ਤੋਂ ਬੱਚਾ ਸ਼ੁਰੂ ਹੋ ਜਾਂਦਾ। ਇਹਨਾਂ ਨੇ ਜਿਮਨਾਸਟਿਕ ਵੀ ਕਰਨਾ, ਯੋਗਾ ਵੀ ਕਰਨਾ, ਹੂਲਾ ਹੂਪ ਵੀ ਕਰਨਾ, ਡਾਂਸ ਵੀ ਕਰਨਾ ਹੈ ਬੱਚਿਆਂ ਨੇ।
ਤੁਸੀਂ ਹੁਣ ਤੱਕ ਯੋਗਾ ਸਿਖਾ ਰਹੇ ਹੋ, ਤੁਹਾਡਾ ਲੰਬਾ ਸਫ਼ਰ ਆ, ਹੁਣ ਤੱਕ ਤੁਹਾਨੂੰ ਕਾਫੀ ਅਵਾਰਡ ਇਹਦੇ 'ਚੋਂ ਮਿਲੇ ਹੋਣਗੇ, ਥੋੜ੍ਹਾ ਇਸ ਗੱਲ 'ਤੇ ਚਾਨਣਾ ਪਾਓ।
ਹਾਂਜੀ, ਮੈਨੂੰ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ, ਅਸੀਂ ਥਾਈਲੈਂਡ ਗਏ ਸੀ, ਹਾਂਗਕਾਂਗ ਗਏ, ਬੱਚੇ ਸਾਡੇ ਗਏ ਸੀ ਉੱਥੋਂ, ਹੁਣ ਜਿੱਤ ਕੇ ਆਏ ਥਾਈਲੈਂਡ 'ਚ, ਸੈਕਿੰਡ ਪ੍ਰਾਈਜ਼ ਇੰਡੀਆ ਨੇ ਲਿਆ ਅਤੇ ਅਸੀਂ 40-50 ਮੈਨੂੰ ਅਵਾਰਡ ਮਿਲ ਗਏ ਹੋਏ ਨੇ।
ਮੈਮ, ਜਿੱਦਾਂ ਕਿ ਕੁਛ ਲੋਕ ਟੀਚਿੰਗ ਨੂੰ ਚੁਣਦੇ ਆ ਜਾਂ ਲੇਡੀਜ਼ ਹੋਰ ਵੀ ਫੀਲਡ ਚੁਣਦੀਆਂ ਨੇ, ਤੁਸੀਂ ਕਿੱਦਾਂ ਇਹ ਸੋਚਿਆ ਕਿ ਮੈਂ ਯੋਗਾ ਹੀ ਸਿਖਾਉਣਾ ਬੱਚਿਆਂ ਨੂੰ, ਯੋਗਾ ਟ੍ਰੇਨਰ ਹੀ ਬਣਨਾ?
ਕਿਉਂਕਿ ਮੇਰੇ ਪੇਰੈਂਟਸ ਵੀ ਯੋਗਾ ਵੱਲ ਸੀਗੇ। ਮੇਰੇ ਮੰਮਾ ਪਾਪਾ ਜਾਂਦੇ ਹੁੰਦੇ ਸੀ ਅਤੇ ਦੇਖਦੀ ਸੀ ਉੱਥੇ ਕਿ ਸਮਾਧੀਆਂ ਲੱਗਦੀਆਂ ਹੁੰਦੀਆਂ ਸੀ, ਯੋਗਾ 'ਚ ਪ੍ਰਾਣਾਯਾਮ, ਸਾਹ ਰੋਕਦੇ ਹੁੰਦੇ ਸੀਗੇ, ਬਿਮਾਰੀਆਂ ਖਤਮ ਹੁੰਦੀਆਂ ਸੀ। ਇਸ ਲਈ ਸੋਚਿਆ ਕਿ ਇਸੇ ਲਾਈਨ ਵਿੱਚ ਆਉਣਾ ਅਤੇ ਬੱਚਿਆਂ ਨੂੰ ਅੱਗੋਂ ਬੱਚਿਆਂ ਨੂੰ ਵੀ ਸਿਖਾਉਣਾ ਅਤੇ ਆਪ ਵੀ ਸਿੱਖਣਾ। ਅਤੇ ਫਿਰ ਇਹ ਹੈਗਾ ਸੀ ਕਿ ਸਾਡੇ ਜਿਹੜੇ ਬੱਚੇ ਆ, ਟ੍ਰੇਨਡ ਬੱਚੇ ਆ, ਫੋਰਨ ਦੇ ਵਿੱਚ ਯੋਗਾ ਇੰਸਟਰਕਟਰ ਬਣ ਗਏ ਹੋਏ ਨੇ ਕਾਫੀ ਨਾਲੇ ਪੈਸਾ ਵੀ ਹੈ, ਕਾਫੀ ਰੈਪੂਟੇਸ਼ਨ ਬਹੁਤ ਵਧੀਆ ਹੈ। ਹੁਣ ਤਾਂ ਮੋਦੀ ਜੀ ਨੇ ਯੋਗਾ ਬਾਰੇ ਬਹੁਤ ਹੀ ਅੱਛਾ ਕੀਤਾ ਆ, ਰਾਮਦੇਵ ਜੀ ਨੇ ਵੀ। ਔਰ ਹੁਣ ਜਿਹੜੇ ਬੱਚੇ ਆ, ਉਹ ਕਾਫੀ ਕੁਛ ਕਰ ਰਹੇ ਨੇ। PhD yoga ਆ, ਪ੍ਰੋਫੈਸਰ ਹੈ, ਯੂਨੀਵਰਸਿਟੀ 'ਚ ਯੋਗਾ ਕਰਾ ਰਹੇ। ਹੁਣ ਤਾਂ ਬਹੁਤ ਚਾਂਸ ਹੈ ਕਿ ਬੱਚੇ ਆਉਣ, ਡਿਪਲੋਮੇ ਕਰਨ, ਡਿਗਰੀ ਕਰਨ, ਕਿ ਫਾਇਦਾ ਲੈਣ, ਨਾਲੇ ਸਰੀਰਕ, ਨਾਲੇ ਪੈਸੇ ਦਾ।
ਮੈਮ, ਇੱਕ ਮੇਰਾ ਸਵਾਲ ਆ, ਜਿੱਦਾਂ ਕਿ ਸਾਡੇ ਜੋ ਵੀ ਵਾਤਾਵਰਨ ਆ ਜਾਂ ਜੋ ਵੀ ਸਾਡਾ ਖਾਣ ਪਾਣ ਆ, ਉਹ ਥੋੜ੍ਹਾ ਦੁਸ਼ੈਲਾ ਹੋ ਰਿਹਾ ਆ। ਉਹਦੇ ਦੁਸ਼ੈਲਾ ਹੋਣ ਕਾਰਨ ਕਾਫੀ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਕੀ ਕਹਿਣਾ ਚਾਹੋਗੇ ਕਿ ਯੋਗਾ ਨਾਲ ਆਪਾਂ ਕਿਸ ਤਰ੍ਹਾਂ ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਔਰ ਤੰਦਰੁਸਤ ਰੱਖ ਸਕਦੇ ਹਾਂ?
ਪਹਿਲੀ ਤਾਂ ਗੱਲ ਇਹ ਆ ਕਿ ਸਾਨੂੰ ਜੋ ਸਾਡੇ ਪਿਛਲੇ ਸੀਗੇ, ਜੋ ਖਾ ਰਹੇ ਸੀ, ਉਹ ਜਿਹੜੀ ਖੁਰਾਕ ਸੀ ਬਹੁਤ ਅੱਛੀ ਸੀਗੀ। ਅੱਜ ਕੱਲ੍ਹ ਜੋ ਹੈ ਫਾਸਟ ਫੂਡ ਵਗੈਰਾ ਬਿਲਕੁਲ ਜ਼ਹਿਰ ਹੈ। ਜਿਹੜੇ ਮੇਰੇ ਕੋਲ ਬੱਚੇ ਆਉਂਦੇ, ਕੋਲਡ ਡਰਿੰਕ ਵਗੈਰਾ ਜਾਂ, ਮੈਂ ਕਹਿੰਦੀ ਬਿਲਕੁਲ ਨਾ ਯੂਜ਼ ਕਰੋ। ਲੱਸੀ ਪੀਓ, ਦਹੀਂ ਖਾਓ, ਹੋਰ ਬੜੀਆਂ ਚੀਜ਼ਾਂ, ਸਕੰਜਵੀ ਵਗੈਰਾ, ਇਹ ਚੀਜ਼ ਲਓ। ਰੋਟੀ ਖਾਣੀ ਬਹੁਤ ਜ਼ਰੂਰੀ ਆ, ਇਹ ਨਾਲ ਤਾਕਤ ਆਉਂਦੀ ਸਰੀਰ ਨੂੰ। ਬੱਚੇ ਝੱਟ ਥੱਕ ਜਾਂਦੇ ਨੇ, ਐਨਰਜੀ ਨਹੀਂ ਹੁੰਦੀ ਬੱਚਿਆਂ 'ਚ। ਅਤੇ ਇਹ ਹੈਗਾ ਕਿ ਬੱਚਿਆਂ ਨੂੰ ਵੀ ਪੇਰੈਂਟਸ ਵੀ ਖਿਆਲ ਰੱਖਣ ਕਿ ਬੱਚਿਆਂ ਨੂੰ ਕੀ ਦੇਣਾ ਅਸੀਂ ਅਤੇ ਕੀ ਖਾਣਾ।
ਹੁਣ ਤੁਸੀਂ ਜਿੱਦਾਂ ਕਿ ਤੁਸੀਂ ਦੱਸਿਆ ਮੈਨੂੰ ਕਿ ਮੈਂ ਸ਼ੁਰੂਆਤ ਇਸ ਦੀ ਕੀਤੀ, ਹੁਣ ਬਟਾਲਾ 'ਚ ਤੁਸੀਂ ਕਿਹੜੇ ਕਿਹੜੇ ਸਕੂਲ 'ਚ ਇਹ ਚੀਜ਼ ਦੀ ਟ੍ਰੇਨਿੰਗ ਦੇ ਰਹੇ ਹੋ?
ਪਹਿਲਾਂ ਤਾਂ ਮੇਰੇ ਕੋਲ ਤਿੰਨ ਚਾਰ ਸਕੂਲ ਸੀਗੇ। ਲਕਸ਼ਮੀ ਦੇਵੀ ਸਕੂਲ ਵੀ ਮੈਂ ਗਈ ਹਾਂ, ਸੈਂਟ ਸੋਲਜਰ ਵੀ ਗਈ ਹਾਂ, RD Khosla 'ਤੇ ਮੈਂ 30 ਸਾਲ ਜੋਬ ਕੀਤੀ ਹੈ। RR ਬਾਵਾ ਕਾਲਜ ਕੈਂਪ ਲਾਇਆ, SL ਬਾਵਾ ਕਾਲਜ, ਆਰੀਆ ਸਮਾਜ ਸਕੂਲ, ਕਾਫੀ ਸਕੂਲ ਵਿੱਚ ਮਤਲਬ ਕਿ ਕੀਤੇ ਆ।
ਜਿੱਦਾਂ ਕਿ ਤੁਸੀਂ ਇਸ ਫੀਲਡ ਵਿੱਚ ਆਏ ਹੋ, ਤੁਹਾਨੂੰ ਕਈਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਹੋਏਗਾ। ਕੋਈ ਇਹੋ ਜਿਹਾ ਇੰਸੀਡੈਂਟ ਸਾਂਝਾ ਕਰੋਗੇ ਕਿ ਤੁਹਾਨੂੰ ਯੋਗਾ ਸਿਖਾਉਣ ਵਾਸਤੇ ਕਈਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਏ ਜਾਂ ਕਿਸੇ ਦੀ ਹੈਲਪ ਦੀ ਲੋੜ ਪਈ ਹੋਵੇ?
ਹਾਂਜੀ, ਇਹ ਤਾਂ ਹੈ। ਜਿੱਦਾਂ ਹੁਣ ਸਰਕਾਰੀ ਸਕੂਲ ਵਗੈਰਾ ਦਾ ਇਹਨਾਂ ਦੇ ਕੰਪੀਟੀਸ਼ਨ ਵਗੈਰਾ ਹੁੰਦੇ ਆ, ਕਿ ਇਹਨਾਂ ਬੱਚਿਆਂ ਨੇ ਇਹ ਨਹੀਂ ਦੇਖਣਾ, ਇਹਨਾਂ ਨੇ ਕਹਿਣਾ ਸਰਕਾਰੀ ਜਿਹੜੇ ਸਕੂਲ ਹੈ ਨਾ, ਉਹ ਬੱਚੇ ਸਾਡੇ ਅੱਗੇ ਆਉਣ। ਮਤਲਬ ਕਿ ਜਿਹੜੇ ਪਰਫੈਕਟ ਬੱਚੇ ਆ, ਉਹ ਫਿਰ ਪਿੱਛੇ ਰਹਿ ਜਾਂਦੇ, ਜਿਹੜੇ ਦੂਸਰੇ ਸਿਫਾਰਸ਼ੀ ਬੱਚੇ ਉਹ ਅੱਗੇ ਆ ਜਾਂਦੇ ਆ। ਅਸੀਂ ਸੋਚਦੇ ਹਾਂ ਕਿ ਜਿਹੜਾ ਬੱਚਾ ਵਧੀਆ ਹੋਵੇ, ਉਹੀ ਅੱਗੇ ਆਏ, ਉਹੀ ਅਵਾਰਡ ਲਵੇ।
ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਸਾਡੇ PM Narendra Modi ji ਨੇ ਯੋਗਾ ਦਿਵਸ ਸ਼ੁਰੂ ਕੀਤਾ ਸੀ। ਕੋਈ ਗੌਰਮੈਂਟ ਵੱਲੋਂ ਤੁਹਾਨੂੰ ਕੋਈ ਇਹੋ ਜਿਹੀ ਫੈਸਿਲਿਟੀ ਹੈ?
ਨਹੀਂ ਜੀ, ਅਸੀਂ ਫੋਰਨ ਵੀ ਗਏ ਸੀਗੇ, ਆਪਣਾ ਪੈਸਾ ਖਰਚ ਕਰਕੇ ਗਏ। ਬੱਚੇ ਆ ਜਿਹੜੇ ਸਾਡੇ ਜਾਂਦੇ ਨੇ, ਉਹ ਵੀ ਆਪਣਾ ਪੈਸਾ ਹੀ ਖਰਚ ਕਰਦੇ।
ਮਤਲਬ ਤੁਸੀਂ ਸਾਰਾ ਕੁਛ ਆਪਣੇ ਬਿਹਾਫ 'ਤੇ ਹੀ ਕਰਦੇ ਹੋ?
ਹਾਂਜੀ, ਹਾਂਜੀ।
ਕਿ ਜਿੱਦਾਂ ਤੁਸੀਂ ਯੋਗਾ ਸਿਖਾਉਂਦੇ ਹੋ, ਤੁਸੀਂ ਸਾਨੂੰ ਯੋਗਾ ਦੀ ਬਿਲਕੁਲ ਸਹੀ ਟਾਈਮਿੰਗ ਦੱਸੋ, ਸਵੇਰੇ ਜਾਂ ਸ਼ਾਮ, ਜਾਂ ਫਿਰ ਯੋਗਾ ਕਰਨ ਤੋਂ ਪਹਿਲਾਂ ਕਿੰਨੀ ਦੇਰ ਪਹਿਲਾਂ ਖਾਣਾ ਖਾਣਾ ਚਾਹੀਦਾ ਜਾਂ ਕਿੰਨੀ ਦੇਰ ਬਾਅਦ ਖਾਣਾ ਚਾਹੀਦਾ, ਇਹ ਥੋੜ੍ਹਾ ਜਾਣਕਾਰੀ ਦਿਓ ਸਾਨੂੰ।
ਹਾਂਜੀ, ਯੋਗਾ ਕਰਨ ਦਾ ਟਾਈਮ ਹੈ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ।
ਖੁੱਲ੍ਹੇ ਮੈਦਾਨ, ਜਿੱਦਾਂ ਹੁਣ ਉੱਪਰ ਛੱਤ ਹੈ, ਛੱਤ 'ਤੇ ਤੁਸੀਂ ਥੋੜ੍ਹਾ ਜਿਹਾ ਘੁੰਮ ਕੇ ਉਸ ਤੋਂ ਬਾਅਦ ਤੁਸੀਂ ਪ੍ਰਾਣਾਯਾਮ ਵਗੈਰਾ ਕਰੋ, ਯੋਗਾ ਕਰੋ, ਕਿ ਇਹਦਾ ਬੈਨੀਫਿਟ ਜ਼ਿਆਦਾ ਹੈ। ਉਸ ਤੋਂ ਬਾਅਦ ਸ਼ਾਮ ਨੂੰ ਤੁਸੀਂ 5 ਵਜੇ ਕਰ ਸਕਦੇ, 2 ਘੰਟੇ ਖਾਣਾ ਖਾਧਾ ਹੋਵੇ ਤਾਂ ਤੁਸੀਂ ਯੋਗਾ ਕਰ ਸਕਦੇ, ਲੇਕਿਨ ਜ਼ਿਆਦਾ ਫਾਇਦਾ ਸਾਨੂੰ ਸਵੇਰ ਦਾ ਹੈ।
ਮੈਮ, ਮੇਰਾ ਇੱਕ ਕੁਐਸਚਨ ਹੈ ਕਿ ਜਿੱਦਾਂ ਕਿ ਅੱਜ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ BP, sugar, high blood pressure, ਕੀ ਇਹਨਾਂ ਬਿਮਾਰੀਆਂ 'ਤੇ ਕੋਈ ਇਸ ਯੋਗਾ ਦਾ ਕੋਈ ਹੈਗਾ ਹੈ ਕੋਈ ਅਸਰ, ਕਿ ਇਹਨਾਂ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ?
ਹਾਂਜੀ, ਹੁਣੇ ਹੀ ਮੈਡਮ ਗਏ, ਉਹਨਾਂ ਨੂੰ BP high ਸੀਗਾ, ਡਿਪਰੈਸ਼ਨ ਸੀਗਾ, ਲੇਕਿਨ ਉਹਨਾਂ ਨੇ ਮਤਲਬ ਜਦੋਂ ਆਏ, ਮੈਂ ਦੇਖਿਆ ਉਹਨਾਂ ਨੂੰ, ਮੈਂ ਕਿਹਾ, ਮੈਡਮ, ਇਹ ਹੈਗਾ ਕਿ ਨੈਚੁਰਲ ਛੱਡੋ ਤੁਸੀਂ, ਪਰਮਾਤਮਾ ਦੇ ਉੱਤੇ ਛੱਡੋ, ਇਹ ਨਹੀਂ ਸੋਚਣਾ ਕਿ ਮੈਂ ਕਰ ਰਹੀ ਹਾਂ। ਅਤੇ BP high ਦੇ ਪ੍ਰਾਣਾਯਾਮ ਵਗੈਰਾ ਹੈਗੇ, ਆਸਨ ਵਗੈਰਾ, ਉਹਨਾਂ ਨੂੰ ਕਾਫੀ ਫਾਇਦਾ ਹੋਇਆ। ਅਤੇ ਮੇਰੇ ਵੀ ਨਾ ਇੱਥੇ ਦਰਦ ਸ਼ੁਰੂ ਹੋਈ ਅਤੇ ਮੈਂ ਸੋਚਿਆ ਕਿ ਹੁਣ ਮੁਸ਼ਕਲ ਹੋ ਜਾਣੀ ਮੈਨੂੰ। ਮੈਂ ਚਾਰ ਪੰਜ ਆਸਨ ਕੀਤੇ ਬਾਹਾਂ ਦੇ, ਇੱਕ ਦੋ ਦਿਨ ਬਾਅਦ ਬਿਲਕੁਲ ਠੀਕ। ਕੋਈ ਦਵਾਈ ਨਹੀਂ ਲਈਦੀ, ਕੋਈ ਕੁਛ ਨਹੀਂ ਕਰੀਦਾ, ਮਤਲਬ ਕਿ ਯੋਗਾ ਕਰਕੇ ਠੀਕ ਹੋ ਜਾਈਦਾ।
ਇੱਕ ਮੇਰਾ ਕੁਐਸਚਨ ਆ ਲੇਡੀਜ਼ ਵਾਸਤੇ ਖਾਸ ਕਰਕੇ, ਜਿੱਦਾਂ ਕਿ ਲੇਡੀਜ਼ ਨੂੰ ਆਮ ਪ੍ਰੋਬਲਮ ਆ ਰਹੀ ਆ, ਸਰਵਾਈਕਲ ਵਗੈਰਾ ਜਿਵੇਂ ਆ ਰਹੀ ਆ, ਮਾਈਗ੍ਰੇਨ ਵਗੈਰਾ ਆ ਰਹੀ ਆ, ਇਹਦੇ ਵਾਸਤੇ ਕੋਈ ਖਾਸ ਸਟੈਪ ਹੈਗਾ?
ਹਾਂਜੀ, ਇਹਦੇ ਬਾਜੂ ਦੀ ਐਕਸਰਸਾਈਜ਼ ਹੁੰਦੀ ਹੈ। ਇਹ ਜਗ੍ਹਾ ਦੀ ਜਿਹੜੀ ਹੈਗੀ ਹੈ ਨਾ, ਇਹ ਐਕਸਰਸਾਈਜ਼ ਜਿਸ ਤਰ੍ਹਾਂ ਇਹ ਵਾਲੀ ਹੈਗੀ, ਇਹ ਤੁਸੀਂ ਕਰ ਲਓ, ਫਿਰ ਓਪੋਜਿਟ ਕਰ ਲਓ, ਫਿਰ ਉੱਪਰ ਹੈਂਡ ਨੀਚੇ ਲੈ ਜਾਓ, ਮਤਲਬ ਕਿ ਇਹ ਚੀਜ਼ ਕਰ ਲਓ। ਇਹਦੇ ਨਾਲ ਜਦੋਂ ਤੁਸੀਂ ਰੂਟੀਨ ਵਿੱਚ ਕਰੋਗੇ ਨਾ, ਤਾਂ ਸਰਵਾਈਕਲ ਵਗੈਰਾ ਠੀਕ ਹੋ ਜਾਂਦੀ ਹੈ।
ਮੈਮ, ਲਾਸਟ 'ਤੇ ਤੁਸੀਂ ਸਾਡੇ ਭਾਰਤ ਵਾਸੀਆਂ ਨੂੰ ਜਾਂ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਡੇ ਗੁਰੂਆਂ ਨੇ ਇਹੀ ਕਿਹਾ ਸੀਗਾ ਕਿ ਬੱਚਾ ਬੱਚਾ ਯੋਗ ਕਰੇਗਾ। ਹੁਣ ਤਾਂ ਕਾਫੀ ਇੰਟਰਸਟ ਹੈਗੇ ਆ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ। ਅਤੇ ਜਦੋਂ ਇਹ ਜਗ੍ਹਾ 'ਤੇ ਤੁਸੀਂ ਯੋਗਾ 'ਤੇ ਆ ਗਏ ਨਾ, ਪ੍ਰਾਣਾਯਾਮ 'ਤੇ ਆ ਗਏ, ਤਾਂ ਬਿਮਾਰੀਆਂ ਵਗੈਰਾ ਦਾ ਖਤਮ ਹੋ ਜਾਣੀਆਂ। ਮਤਲਬ ਕਿ ਡਾਈਟ ਵਗੈਰਾ ਆਪਣੀ ਸੈੱਟ ਕਰ ਲਓ, ਡਾਈਟ ਸਹੀ ਹੋਣੀ ਚਾਹੀਦੀ ਅਤੇ ਸਭ ਕੁਝ ਠੀਕ। ਮੈਂ ਕਹਿੰਦੀ ਕਿ ਹਰ ਕੋਈ ਯੋਗਾ ਕਰੇ ਤਾਂ ਠੀਕ ਰਹੇ।
ਉਹ ਸਾਡੇ ਨਾਲ ਛੋਟੇ ਛੋਟੇ ਬੱਚੇ ਮੌਜੂਦ ਨੇ ਜਿਹੜੇ ਕਿ ਇੱਥੇ ਯੋਗਾ ਦੀ ਟ੍ਰੇਨਿੰਗ ਲੈਣ ਆਉਂਦੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਬੇਟਾ, ਕੀ ਨਾਮ ਹੈ ਤੁਹਾਡਾ?
ਤੇਜਸਪ੍ਰੀਤ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
10 ਸਾਲ।
ਤੇ ਤੁਸੀਂ ਇੱਥੇ ਯੋਗਾ ਦੀ ਟ੍ਰੇਨਿੰਗ ਲੈਣ ਆਉਂਦੇ ਹੋ?
ਹਾਂਜੀ।
ਕਿਵੇਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ।
ਯੋਗਾ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਯੋਗਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਆ, ਇਹਦਾ ਕੀ ਬੈਨੀਫਿਟ ਆ?
ਇਹਦਾ ਬੈਨੀਫਿਟ ਹੈ ਕਿ ਤੁਸੀਂ ਸਾਰੀ ਬਿਮਾਰੀਆਂ ਤੋਂ ਬਚੋਗੇ ਅਤੇ ਵਧੀਆ ਰਹੋਗੇ।
ਤੇ ਤੁਸੀਂ ਸਵੇਰੇ ਕਿੰਨੇ ਵਜੇ ਉੱਠਦੇ ਹੋ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਯੋਗਾ ਕਲਾਸਿਸ ਅਟੈਂਡ ਕਰਦੇ ਹੋ?
ਮੈਂ ਸਵੇਰੇ 4:45 ਵਜੇ ਉੱਠ ਕੇ 5 ਵਜੇ ਇੱਥੇ ਆ ਕੇ 7 ਵਜੇ ਤੱਕ ਯੋਗਾ ਕਲਾਸਿਸ ਅਟੈਂਡ ਕਰਦਾ ਹਾਂ।
ਕੀ ਕਹਿਣਾ ਚਾਹੋਗੇ ਬਾਕੀ ਬੱਚਿਆਂ ਨੂੰ ਤੁਸੀਂ?
ਮੈਂ ਕਹਿਣਾ ਚਾਹੁੰਦਾ ਹਾਂ ਕਿ ਹਰ ਰੋਜ਼ ਕਰਨਾ ਚਾਹੀਦਾ ਯੋਗਾ, ਰੂਟੀਨ 'ਚ ਕਰੋ।
ਬੱਚੇ ਬੇਟਾ ਜੰਕ ਫੂਡ ਖਾਂਦੇ ਆ, ਯਾਨੀ ਕਿ ਬਰਗਰਸ, ਪੀਜ਼ਾ ਵਗੈਰਾ ਖਾਂਦੇ ਆ। ਇਸ ਵੱਲੋਂ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਇਹ ਖਾਣਾ ਠੀਕ ਹੈ ਜਾਂ ਨਹੀਂ?
ਇਹ ਨਹੀਂ ਖਾਣਾ ਚਾਹੀਦਾ, ਇਹਦੇ ਨਾਲ ਹੀ ਤੁਸੀਂ ਤੰਦਰੁਸਤ ਰਹਿ ਪਾਓਗੇ।
ਮਤਲਬ ਹੈਲਦੀ ਫੂਡ ਖਾਣਾ ਚਾਹੀਦਾ ਹੈ ਨਾ?
ਹਾਂਜੀ।
ਓਕੇ, thank you. ਇੱਕ ਹੋਰ ਬੱਚਾ ਬੜਾ ਹੀ ਪਿਆਰਾ ਜਿਹਾ ਸਾਡੇ ਨਾਲ ਮੌਜੂਦ ਆ, ਆਓ ਉਹਦੇ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਉਦੇ ਖੋਸਲਾ।
ਤੁਹਾਡੀ ਕਿੰਨੀ ਏਜ ਆ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਥਰਡ ਗ੍ਰੀਨ ਕਲਾਸ ਵਿੱਚ ਪੜ੍ਹਦਾ ਅਤੇ ਮੇਰੀ ਏਜ 9 8 ਹੈ।
ਤੇ ਤੁਸੀਂ ਕਦੋਂ ਤੋਂ ਯੋਗਾ ਕਲਾਸ ਸਟਾਰਟ ਕੀਤੀ ਹੈ?
मैं 2022 से 2024 तक योगा क्लासेस अटेंड करते आ रहा हूँ।
तो आप कितने बजे उठते हो सुबह और कितने बजे से लेके कितने बजे तक आप क्लास लगाते हो?
मैं 5:30 बजे तक उठ जाता हूँ और 7:30 बजे तक क्लासेस लगाता हूँ।
तो योगा के बारे में आप बच्चों को क्या मैसेज देना चाहोगे?
कि हमें रूटीन में योगा क्लासेस करनी चाहिए और जंक फूड नहीं खाना चाहिए।
ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨੇਮ ਹੈ ਰਿਤਿਕਾ ਮਹਿਰਾ।
ਔਰ ਕਿੰਨੀ ਏਜ ਆ ਤੁਹਾਡੀ?
ਮੇਰੀ 10 ਸਾਲ ਹੈ।
ਤੇ ਤੁਸੀਂ ਯੋਗਾ ਕਲਾਸਿਸ ਵਿੱਚ ਆਉਂਦੇ ਹੋ, ਯੋਗਾ ਕਰਦੇ ਹੋ ਡੇਲੀ, ਕਿੰਨੇ ਵਜੇ ਉੱਠਦੇ ਹੋ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਯੋਗਾ ਕਲਾਸਿਸ ਅਟੈਂਡ ਕਰਦੇ ਹੋ?
ਸਵੇਰੇ 5 ਤੋਂ ਲੈ ਕੇ 7 ਵਜੇ ਤੱਕ ਯੋਗਾ ਕਰਦੇ ਹਾਂ।
ਤੁਸੀਂ ਜਿਹੜਾ ਯੋਗਾ ਕਰਦੇ ਹੋ, ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਹੈ? ਯੋਗਾ ਦੇ ਕੀ ਫਾਇਦੇ ਸਾਨੂੰ?
ਅਸੀਂ ਰੋਗਾਂ ਤੋਂ ਨਿਰੋਗ ਹੋ ਜਾਵਾਂਗੇ। ਹੈਲਦੀ ਫੂਡ ਖਾਣਾ ਚਾਹੀਦਾ, ਉਹਦੇ ਨਾਲ ਤੰਦਰੁਸਤ ਹੋਣਾ ਹੈ। ਜੰਕ ਫੂਡ ਕਦੀ ਵੀ ਨਹੀਂ ਖਾਣਾ ਚਾਹੀਦਾ, ਉਹਦੇ ਨਾਲ ਨਿਰੋਗ ਹੋ ਜਾਵਾਂਗੇ, ਉਹ ਰੋਗ ਹੋ ਜਾਏਂਗੇ।
ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਮੈਂ ਯੋਗਾ ਟੀਚਰ।
ਯੋਗਾ ਟੀਚਰ ਬਣਨਾ ਚਾਹੁੰਦੇ ਹੋ। ਤੁਸੀਂ ਜਿੱਦਾਂ ਤੁਸੀਂ ਛੋਟੀ ਜਿਹੀ ਇੱਕ ਬੇਬੀ ਹੋ, ਬਹੁਤ ਹੀ ਪਿਆਰੇ ਹੋ ਤੁਸੀਂ, ਤੇ ਤੁਸੀਂ ਆਪਣੇ ਹੀ ਹਾਣ ਦੀਆਂ ਨੂੰ ਜਾਂ ਆਪਣੇ ਤੋਂ ਵੱਡੀਆਂ ਜਾਂ ਆਪਣੇ ਤੋਂ ਛੋਟੀਆਂ ਲੜਕੀਆਂ ਨੂੰ ਕੀ ਕਹਿਣਾ ਚਾਹੋਗੇ ਯੋਗਾ ਦੇ ਬਾਰੇ?
ਯੋਗਾ ਤੁਹਾਡੇ ਵਾਸਤੇ ਬਹੁਤ ਅੱਛੀ ਹੈ। ਤੁਸੀਂ ਰੋਜ਼ ਰੂਟੀਨ ਵਿੱਚ ਯੋਗਾ ਕਰਿਆ ਕਰੋ ਅਤੇ ਸਵੇਰੇ ਉੱਠ ਕੇ 5 ਤੋਂ 7 ਵਜੇ ਤੱਕ ਕਰਿਆ ਕਰੋ।
ਇੱਕ ਹੋਰ ਬੱਚੀ ਹੈ ਜੀ ਸਾਡੇ ਨਾਲ, ਉਹਦੇ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਹੈ ਬੇਟਾ ਤੇ ਕਿੰਨੀ ਉਮਰ ਹੈ ਤੁਹਾਡੀ?
ख्याति, ਮੇਰੀ ਉਮਰ 10 ਸਾਲ ਹੈ।
ਯੋਗਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਯੋਗਾ ਬਹੁਤ ਹੀ ਇੱਕ ਵਧੀਆ ਚੀਜ਼ ਹੈ। ਉਹਦੇ ਨਾਲ ਸਾਡੀ ਪੂਰੀ ਬਾਡੀ ਫਿਟ ਰਹਿੰਦੀ। ਹੈਲਦੀ ਫੂਡ ਖਾਣਾ ਚਾਹੀਦਾ, ਜੰਕ ਫੂਡ ਹਮੇਸ਼ਾ ਅਵੋਇਡ ਕਰਨਾ ਚਾਹੀਦਾ। ਮਹੀਨੇ 'ਚ ਸਿਰਫ ਇੱਕ ਦੋ ਵਾਰੀ ਜੰਕ ਫੂਡ ਖਾਣਾ ਚਾਹੀਦਾ।
ਤੁਸੀਂ ਕਿੰਨੀ ਦੇਰ ਤੋਂ ਯੋਗਾ ਕਰ ਰਹੇ ਹੋ?
ਮੈਂ 3 ਸਾਲ ਤੋਂ ਯੋਗਾ ਕਰ ਰਹੀ ਹਾਂ।
ਮਤਲਬ ਪੂਰਾ ਤੁਹਾਨੂੰ ਇੰਜੋਏ ਕਰਕੇ ਕਰਦੇ ਹੋ ਪੂਰਾ?
ਹਾਂਜੀ।
ਕੋਈ ਬੰਦਸ਼ ਤਾਂ ਨਹੀਂ ਲੱਗਦੀ ਇਹਦੇ 'ਚ?
ਨਹੀਂ।
ਮੈਡਮ ਪੂਰਾ ਸਿਖਾਉਂਦੇ ਆ?
मैम बहुत अच्छा सिखाते हैं।
ਸੋ ਇਹ ਸਨ ਸਾਡੇ ਨਾਲ ਯੋਗਾ ਟ੍ਰੇਨਰ, ਜਿਨ੍ਹਾਂ ਨੇ ਸਾਨੂੰ ਬਿਮਾਰੀਆਂ ਤੋਂ ਬਚਣ ਲਈ ਵੱਖ-ਵੱਖ ਆਸਣ ਵੀ ਦੱਸੇ। ਵੱਖ-ਵੱਖ ਉਹਨਾਂ ਦੇ ਬੱਚਿਆਂ ਨੇ ਵੀ ਸਾਨੂੰ ਦ੍ਰਿਸ਼ ਦੇ ਰਾਹੀਂ ਅਸੀਂ ਤੁਹਾਨੂੰ ਦਿਖਾਵਾਂਗੇ, ਸਾਰੇ ਵੱਖ-ਵੱਖ ਉਹਨਾਂ ਨੇ ਯੋਗਾ ਦੇ ਆਸਣ ਦਿਖਾਏ ਆ। ਸੋ ਉਹਨਾਂ ਦਾ ਲਾਸਟ ਵਿੱਚ ਇਹੀ ਕਹਿਣਾ ਕਿ ਆਪਣਾ ਖਾਣ ਪਾਣ ਠੀਕ ਕਰੋ ਔਰ ਯੋਗਾ ਵੱਲ ਧਿਆਨ ਦਿਓ, ਜਿਹਦੇ ਨਾਲ ਸਾਨੂੰ ਦਵਾਈਆਂ ਤੋਂ ਦੂਰ ਰਹਿ ਕੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਇਆ ਜਾ ਸਕਦਾ।